ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੋ, ਹਰੀਨੋ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਅਬਲੂ ਕੋਟਲੀ ਜਾਂ ਰਾਮਿਆਣਾ ਸਾਈਡ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਮਸਾਂ 12 ਕਿਲੋਮੀਟਰ, 10 ਤੋਂ 12 ਕਿਲੋਮੀਟਰ ਕੋਟਕਪੂਰੇ ਤੋਂ ਇਹ ਸਾਈਡ ਤੇ ਹਟਵਾਂ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਆਉਂਦੀਆਂ ਵਿਕਰੀ ਦੇ ਵਿੱਚ ਬਹੁਤ ਸਾਰੀਆਂ। ਵੈਸੇ ਅੱਜ ਤਿੰਨ ਕੁ ਨਗ ਹੀ ਦਿਖਾਉਣੇ ਆ, ਜਿਹਦੇ ਚ ਦੋ ਗੱਭਣ ਮੱਝਾਂ ਦਿਖਾ ਦਿਆਂਗੇ। ਇੱਕ ਤਾਂ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਤੋਂ ਬਿਨਾਂ ਇਸ ਸਾਈਡ ਦੇ ਉੱਤੇ ਇੱਕ ਮੱਝ ਇਹ ਵੀ ਗੱਭਣ ਹੈ ਤੇ ਇੱਕ ਮੱਝ ਇਹ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਤੁਹਾਨੂੰ ਥੱਲੋਂ ਪੈਰਾਂ ਤੋਂ ਵੀ ਅੰਦਾਜ਼ਾ ਹੋਣਾ, ਕਿਉਂਕਿ ਭਲੂਣ ਪਸ਼ੂ ਚੱਕ ਲੈਂਦਾ ਜਦੋਂ ਸੂਣ ਲੱਗਦਾ। ਬਿਲਕੁਲ ਹੀ ਤਾਜ਼ੀ ਸੂਈ, ਪੁੜੇ ਹਜੇ ਨਿਵੇਂ ਆ ਤੇ ਨਾਲ ਬੱਚਾ ਕੱਟੀ ਹੈ। ਤੇ ਜੇ ਵੈਸੇ ਆਪਾਂ ਗੱਲ ਕਰੀਏ ਤਾਂ ਘਰ ਦੇ ਵਿੱਚ ਜਿਵੇਂ ਮੈਂ ਦੱਸਿਆ ਬਹੁਤ ਸਾਰੇ ਪਸ਼ੂ ਹੁੰਦੇ ਆ, ਤਾਂ ਤੁਸੀਂ ਦੇਖੋ ਅੰਦਰ ਬਰਾਂਡੇ ਦੇ ਵਿੱਚ ਵੀ ਚਾਰ ਪੰਜ ਮੱਝਾਂ ਖੜੀਆਂ। ਇਹ ਤੋਂ ਇਲਾਵਾ ਇੱਧਰ ਵੀ ਪਸ਼ੂ ਜਿਹੜੇ ਉਹ ਹੈਗੇ ਆ ਜਿਹੜੇ ਵਿਕਰੀ ਦੇ ਵਿੱਚ ਹੈ। ਪਰ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਨਗ ਜਿਹੜੇ ਉਹ ਤਿੰਨ ਕੁ ਦਿਖਾਉਣੇ ਆ, ਕਿਉਂਕਿ ਕੁਛ ਮੱਝਾਂ ਸੂਈਆਂ ਸਵਾਈਆਂ ਜਿਨ੍ਹਾਂ ਦੀ ਮਿਲਕਿੰਗ ਹੋ ਗਈ ਹੈ, ਉਹਦੇ ਕਰਕੇ ਉਹ ਤੁਹਾਨੂੰ ਹੁਣ ਵੀਡੀਓ 'ਚ ਨਹੀਂ ਦਿਖਾ ਰਹੇ। ਤੇ ਜਿਹੜੇ ਪਸ਼ੂ ਇੱਧਰਲੇ ਪਾਸੇ ਦੋ ਗੱਭਣ ਖੜੇ ਆ, ਇਹ ਇਹਨਾਂ ਕਰਕੇ ਵੀਡੀਓ ਜਿਹੜੀ ਬਣਾਉਣੀ ਹੈ ਤੇ ਤੁਹਾਨੂੰ ਇਹ ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਆਓ ਸ਼ੁਰੂਆਤ ਕਰੀਏ ਸੂਈ ਸਵਾਈ ਮੱਝ ਤੋਂ, ਉਦੋਂ ਬਾਅਦ ਦੂਜੀ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ। ਗੋਰੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਗ ਤਾਂ ਅੱਜ 7-8 ਹੈਗੇ ਆ ਘਰ ਦੇ ਵਿੱਚ?
ਨਗ ਤਾਂ 11 ਜੀ।
11 ਨਗ ਹੈ।
ਹਾਂਜੀ।
ਠੀਕ ਹੈ।
ਅਸਲ ਦੇ ਵਿੱਚ ਰਾਤ ਕੋਈ ਮਨ ਨਹੀਂ ਸੀ ਜੀ ਸੁਬਾਹ ਜੀ।
ਅੱਛਾ।
ਤੇ ਸਵਾ 5 ਵਜੇ, 5:30 ਚੁਆਈ ਕਰਤੀ ਦੂਜੀਆਂ ਮੱਝਾਂ ਦੀ।
ਠੀਕ ਹੈ।
ਤੇ ਇਹ ਮੈਂਹ ਹਜੇ ਚੋਈ ਨਹੀਂ ਸੀ, ਫਿਰ ਮਨ ਬਣਿਆ ਵੀ ਚਲੋ ਵੀਡੀਓ ਤੇ
ਠੀਕ ਹੈ, ਦਿਖਾ ਦਿੰਦੇ ਹਾਂ। ਅੱਛਾ ਬਾਈ, ਕਿੰਨਵਾਂ ਸੂਆ ਸੂ ਪਈ?
ਇਹ ਦੂਜਾ ਸੂਆ ਵੀਰ।
ਕਦੋਂ ਕੁ ਦੀ ਸੂਈ ਹੈ?
ਇਹ ਸੁਬਾਹ ਸੂਈ ਹੈ 3 ਕੁ ਵਜੇ।
ਜੇਰ ਪੈ ਗਈ ਬਾਈ?
ਜੇਰ ਕੰਪਲੀਟ ਪੈ ਗਈ ਜੀ। ਤੇ ਬੱਚੇ ਨੂੰ ਵੀ ਚੰਘਾਇਆ ਜੀ।
ਠੀਕ ਹੈ।
ਤੇ ਕੋਈ 1.5 ਕਿਲੋ ਕੱਢਿਆ ਵੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਫੋਨ ਤੇ ਹੀ ਕਰਾਂਗੇ ਤਿੰਨਾਂ ਦੇ।
ਕੱਟੀ ਦਿੱਤੀ ਇਹਨੇ, ਹਨਾ?
ਹਾਂ, ਇਹਦੇ ਮਗਰ ਕੱਟੀ ਹੈ।
ਠੀਕ ਹੈ, ਖੋਲੋ ਬਾਈ ਨੂੰ। ਸੋ ਦੋਸਤੋ, ਥਣ ਦਾ ਸਾਈਜ਼ ਤੁਸੀਂ ਦੇਖ ਲਓ। ਬਾਈ ਦੱਸਦਾ ਵੀ ਇਹ ਬੱਚੇ ਨੂੰ ਵੀ ਦੁੱਧ ਪਿਆਤਾ, ਕਿਉਂਕਿ ਰਾਤ ਦੀ ਸੂਈ ਹੈ ਤੇ ਕੁਛ ਦੁੱਧ ਚੋਇਆ ਵੀ ਹੈ। ਜੇਰ ਪੈ ਗਈ ਹੈ ਸਹੀ, ਥਣ ਬਹੁਤ ਸੋਹਣੇ ਆ ਦੋਸਤੋ ਤੇ ਹਵਾਨਾ ਵੀ ਚੰਗਾ ਦਿਸਦਾ ਹੁਣ ਵੀ।
ਵੀ ਬਹੁਤ ਚੰਗਾ।
ਠੀਕ ਹੈ, ਚੁਆਈ ਦੀ ਵੀ ਚੰਗੀ ਹੈ, ਸਿੰਗ ਕੁੰਡੇ ਆ ਦੋਸਤੋ। ਦੂਜਾ ਸੂਆ ਝੋਟੀ, ਬਿਲਕੁਲ ਹੀ ਤਾਜ਼ੀ ਸੂਈ ਤੇ ਤੁਹਾਨੂੰ ਇਹਦਾ ਥਣ ਹਵਾਨਾ ਦਿਸਦਾ ਹੋਣਾ ਇੱਥੋਂ, ਕਾਫੀ ਸੋਹਣਾ ਸਾਈਜ਼ ਹਵਾਨੇ ਦਾ ਹੁਣ ਵੀ। ਹਾਲਾਂਕਿ ਵੱਟ ਜੇ ਉੱਤੇ ਜਿਹੜੇ ਪੈਂਦੇ ਉਹ ਢਿੱਲ ਉਹ ਤੋਂ ਬਾਅਦ ਚ ਹੀ ਬਣਦੀ ਹੈ ਜਦੋਂ ਚੁਆਈ ਹੋ ਜਾਂਦੀ ਹੈ। ਮਾੜੀ ਪੂਛ ਫੜੀ ਬਾਈ ਇਹਦੀ। ਸੋ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਤੁਸੀਂ ਹਵਾਨਾ ਇਹਦਾ ਦੇਖੋ, ਬਹੁਤ ਸੋਹਣਾ ਦਿਸਦਾ ਹੈ। ਥਣ ਦਾ ਸਾਈਜ਼ ਇਸ ਸਾਈਡ ਤੋਂ ਦੇਖ ਸਕਦੇ ਹੋ, ਇੱਕੋ ਜਿਹੇ ਥਣ ਚਾਰੇ, ਸੋਹਣਾ ਸਾਈਜ਼ ਹੈ। ਛੱਡ ਦੇ। ਸੋ ਇਹ ਮੱਝ ਦੋਸਤੋ ਜਿਹੜੀ ਤਾਜ਼ੀ ਸੂਈ ਵੀ ਹੈ ਇੱਥੇ। ਇਹ ਤੋਂ ਬਿਨਾਂ ਦੋ ਤੁਹਾਨੂੰ ਗੱਭਣ ਮੱਝਾਂ ਦਿਖਾਉਣੀਆਂ। ਗੱਭਣਾਂ ਦੇ ਵਿੱਚ ਇੱਕ ਗ੍ਰੇਡਡ ਮੱਝ ਹੈ, ਇਹਦਾ ਤੁਸੀਂ ਢਾਂਚਾ ਪਹਿਲਾਂ ਦੇਖ ਲਓ, ਇਦਾਂ ਦਾ ਰੁੱਖ ਇਹਦਾ।
ਥਣ ਦਾ ਸਾਈਜ਼, ਥਣਾਂ 'ਚ ਬਿੱਥੀ ਉਹ ਦੇਖ ਲਓ, ਬਾਕੀ ਜਦੋਂ ਤੋਰਾਂਗੇ ਉਦੋਂ ਤੁਹਾਨੂੰ ਦਿਸ ਜੂ। ਕਿੰਨਵਾਂ ਸੂਆ ਸੂਪੀ ਬਾਈ?
ਇਹ ਤੀਜਾ ਸੂਆ ਬਾਈ ਜੀ, ਹਜੇ 5 ਕੁ ਦਿਨ ਲੈ ਜੂਗੀ।
ਕਿੰਨੇ ਦਿਨ ਲਊ? ਖੋਲੀ ਬਾਈ। ਸੋ 5 ਦਿਨ ਲੈਂਦੀ ਹੈ ਦੋਸਤੋ, ਸੂਆ ਤੀਜਾ। ਰੇਟ ਇਸ ਵਾਰ ਫੋਨ ਦੇ ਉੱਤੇ ਹੀ ਹੋਣਗੇ ਸਾਰੇ ਪਸ਼ੂਆਂ ਦੇ। ਇਦੋਂ ਪਹਿਲਾਂ ਸਾਰੇ ਪਸ਼ੂਆਂ ਦੇ ਰੇਟ ਜਿਹੜੇ ਉਹ ਵੀਡੀਓ 'ਚ ਹੀ ਹੁੰਦੇ ਆ, ਪਰ ਇਸ ਵਾਰ ਜਿਹੜਾ ਉਹ ਰੇਟ ਇਹਨਾਂ ਮੱਝਾਂ ਦੇ ਜਿਹੜੇ ਉਹ ਬਾਈ ਫੋਨ ਦੇ ਉੱਤੇ ਤੁਹਾਨੂੰ ਦੱਸੂਗਾ। ਤੁਹਾਨੂੰ ਜਿਹੜਾ ਨਗ ਜੱਚਦਾ ਉਹਦੇ ਸੰਬੰਧੀ ਕਾਲ ਕਰ ਲਿਓ। ਰੂਟੀਨ 'ਚ ਹੀ ਪਸ਼ੂ ਹੁੰਦੇ ਆ, ਸੂਈਆਂ ਸਵਾਈਆਂ ਮੱਝਾਂ ਵੀ ਇੱਥੇ ਹਰ ਟਾਈਮ ਹੁੰਦੀਆਂ ਤੇ ਗੱਭਣ ਮੱਝਾਂ ਵੀ ਇੱਥੇ ਮਿਲਦੀਆਂ ਰਹਿੰਦੀਆਂ। ਸੋ ਢਾਂਚਾ ਤੁਸੀਂ ਮੱਝ ਦਾ ਦੇਖ ਸਕਦੇ ਹੋ। ਹਵਾਨਾ ਦੋਸਤੋ ਚੰਗਾ ਖੋਲੂਗੀ, ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ। ਹਵਾਨੇ ਦਾ ਰੁੱਖ ਵੀ ਸੋਹਣਾ ਰੱਖੋ।
ਬਾਕੀ ਚੰਗੇ ਦੁੱਧ ਵਾਲੀਆਂ ਜੀ, ਭਾਵੇਂ ਗੱਭਣ ਵੀ ਹੈ ਜੀ, ਨਸਲ ਕੁਆਲਿਟੀ ਲੰਬਾਈ ਮਹੀਆਂ ਦੀ ਜੀ।
ਠੀਕ ਹੈ, ਸਹੀ ਹੈ ਬਈ, ਠੀਕ ਹੈ। ਗੋਰੇ, ਇੱਕ ਲਾਸਟ ਉੱਤੇ ਮੱਝ ਜਿਹੜੀ ਖੜੀ ਹੈ ਬਾਈ, ਕਿੰਨਾ ਚਿਰ ਲਊਗੀ ਸੂਣ?
ਇਹ ਦੂਜਾ ਸੂਆ ਬਾਈ, ਇਹ ਵੀ ਹਜੇ 5 ਦਿਨ ਲੈ ਜੂ।
ਠੀਕ ਹੈ, ਖੋਲੀ ਇਹਨੂੰ। ਸੋ ਵੱਡੇ ਕੱਦ ਕਾਠ ਦੀ ਮੱਝ ਹੈ, 5 ਦਿਨ ਲੈਂਦੀ ਹੈ, ਸੂਆ ਦੂਜਾ ਹੈ। ਸਿੰਗ ਇਹ ਵੀ ਕੁੰਡਿਆਂ 'ਚ ਹੈ, ਢਾਂਚਾ ਤੁਸੀਂ ਦੇਖ ਸਕਦੇ ਹੋ। ਹਵਾਨੇ ਦਾ ਰੁੱਖ ਹੁਣ ਵੀ ਚੰਗਾ, ਬਾਕੀ ਹਜੇ ਇਹ ਦਿਨ ਲੈਂਦੀ ਹੈ ਸੂਣ 'ਚ ਤਾਂ ਪੂਰਾ ਹਵਾਨਾ ਇਹਨੇ ਬਣਾਉਣਾ ਹੈ। ਵੱਡੇ ਕੱਦ ਕਾਠ ਦੀ ਮੱਝ ਹੈ। ਇੱਥੋਂ ਤੁਸੀਂ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਦੇਖ ਸਕਦੇ ਹੋ। ਗੋਰੇ ਭਾਈ, ਅੱਗੇ ਦਾ ਹੋਰ ਕਢਾ ਦਈਏ ਇਹਦਾ ਮਾੜਾ ਜਿਹਾ।
ਬਾਕੀ ਨਸਲ ਕੁਆਲਿਟੀ ਤੇ ਧੌਣ ਦੀ ਲੰਬਾਈ ਲੰਬੂਈ ਤੁਸੀਂ ਦੇਖ ਹੀ ਰਹੇ ਹੋ ਜੀ।
ਸਹੀ। ਸੋ ਉੱਚੀ ਲੰਬੀ ਹੈ। ਹੁਣ ਇਹਦਾ ਹਵਾਨਾ ਫੇਰ ਤੁਸੀਂ ਦੇਖ ਲਓ, ਇਦਾਂ ਦਾ ਰੁੱਖ ਦੋਸਤੋ, ਅਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ ਇਹ ਵੀ। ਲਿਆ ਬਾਈ ਵਾਪਸ।
ਬਾਕੀ ਊਂ ਵੀ ਐਂ ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਠੰਡੀ ਹੈ,
ਹਾਂ, ਹੋਈ ਪਾਸੇ ਬਾਈ ਮਾੜਾ। ਸੋ ਦੋਸਤੋ ਥਣ ਦਾ ਸਾਈਜ਼ ਦੇਖ ਲਓ, ਹਵਾਨੇ ਤੇ ਨਾੜਾਂ ਚੰਗਾ ਕੱਢੂਗੀ ਜਦੋਂ ਪੂਰਾ ਭਰ ਜਾਂਦੀ ਹੈ। ਇਹ ਰੁੱਖ ਹੈ ਇਹਦੇ ਥਣਾਂ ਦਾ। ਲੈ ਚੱਲ ਬਾਈ ਬੰਨ੍ਹ ਦੇ।
ਬਹੁਤ ਬਰੀਕ ਕੁਆਲਿਟੀ ਦੀ ਮੈਂ।
ਹੋ ਪਤਲੀ ਚਮੜੀ ਹੈ, ਬਾਕੀ ਕੱਦ ਕਾਠ ਚੰਗਾ ਦੋਸਤੋ, ਤੋਂ ਵੀਡੀਓ 'ਚੋਂ ਜੱਜਮੈਂਟ ਹੋ ਹੀ ਜਾਣੀ ਹੁੰਦੀ। ਸੋ ਇਹ ਦੋ ਗੱਭਣ ਮੱਝਾਂ ਸੀਗੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਤੇ ਇੱਕ ਤਾਜ਼ੀ ਸੂਈ ਵੀ ਹੈ। ਨਗ ਜਿਹੜਾ ਮਰਜ਼ੀ ਖਰੀਦ ਲਿਓ, ਉਹ ਤੁਹਾਡੀ ਆਪਣੀ ਪਸੰਦ ਹੈ, ਆਪਦੀ ਚੁਆਇਸ ਹੈ, ਤੇ ਆ ਕੇ ਦੇਖਣਾ, ਤਸੱਲੀ ਕਰਨਾ ਉਹ ਵੀ ਤੁਹਾਡਾ ਹੱਕ ਹੈ, ਤੁਹਾਡਾ ਇਹ ਕੰਮ ਹੈ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਤਿੰਨ ਨਗ ਬਾਈ ਕੋਲ ਵਿਕਰੀ ਵਾਲੇ ਸੀ। ਸੂਈ ਸਵਾਈ ਮੱਝ ਨਾਲ ਬੱਚਾ ਮੈਂ ਪਹਿਲਾਂ ਵੀ ਦੱਸਤਾ ਸੀ ਵੀ ਇਹਦੇ ਨਾਲ ਬੱਚਾ ਕੱਟੀ ਹੈ, ਤੇ ਉਹ ਤੁਸੀਂ ਸਾਹਮਣੇ ਕੱਟੀ ਵੀ ਦੇਖ ਸਕਦੇ ਹੋ।
ਬਾਕੀ ਅੰਦਰ ਮੱਝਾਂ ਖੜੀਆਂ, ਜੇ ਕਿਸੇ ਨੇ ਸੂਈ ਸਵਾਈ ਮੈਂਹ ਵੀ ਲੈਣੀ ਹੈ ਨਾ ਜੀ, ਤੇ ਚੰਗੇ ਦੁੱਧ ਵਾਲੀਆਂ ਮਹੀਆਂ ਉਹ ਪਹਿਲਾਂ ਚੁਆਈ ਕਰਤੀ ਜੀ, ਹੁਣ ਟਾਈਮ ਵੀ ਥੋੜਾ ਹੋਇਆ ਜੀ, ਤਾਂ 9 ਵਜੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਬਾਕੀ ਜੇ ਫਿਰ ਸਬੱਬ ਬਣਿਆ ਵੀਡੀਓ 2 ਦਿਨਾਂ ਤੱਕ ਬਣਾ ਲਾਂਗੇ।
ਜ਼ਰੂਰ ਜ਼ਰੂਰ ਬਣਾਵਾਂਗੇ ਜੀ ਉਹਨਾਂ ਥੱਲੇ,
ਤੇ ਬਾਕੀ ਹੁਣ ਜੇ ਕੋਈ ਚਾਹਵਾਨ ਹੈ ਸੂਈ ਸਵਾਈ ਦਾ ਤਾਂ ਉਹ ਆ ਵੀ ਸਕਦਾ ਇੱਥੇ ਦੇਖਣਾ।
ਹਾਂਜੀ ਵੀਡੀਓ ਜ਼ਰੂਰ ਬਣਾਵਾਂਗੇ, ਕਿਉਂਕਿ ਚੰਗੇ ਦੁੱਧ ਵਾਲੀਆਂ ਮਹੀਆਂ ਉਹ ਵੀ ਚੰਗੀਆਂ ਜੀ।
ਠੀਕ, ਓਕੇ। ਸੋ ਦੋਸਤੋ ਸੂਈ ਸਵਾਈ ਜੇ ਕੋਈ ਮੱਝ ਹੋਰ ਤਿਆਰ ਦੁੱਧ ਵਾਲੀ ਲੈਣੀ ਚਾਹੁੰਦੇ ਆ ਤਾਂ ਵੀ ਕੰਟੈਕਟ ਬਾਈ ਨਾਲ ਕਰ ਲਿਓ, ਤੇ ਗੱਭਣ ਤੁਹਾਨੂੰ ਦੋ ਦਿਖਾ ਹੀ ਦਿੱਤੀਆਂ। ਧੰਨਵਾਦ।